ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਨਾਲ ਕਸਬਾ ਅਹੀਆਪੁਰ ਸਾਬਰ ਪਾਕ ਦਰਬਾਰ। ਅਹੀਆਪੁਰ ਦੇ ਵਿੱਚ ਦਰਬਾਰ ਆ ਜੀ ਸਾਬਰ ਪਾਕ, ਜਿੱਥੇ ਮੁੱਖ ਸੇਵਾਦਾਰ ਜਿਹੜੇ ਬਾਬਾ ਜੀ Sher Singh Ghorian Wale ਜੀ ਇੱਥੇ ਸੇਵਾ ਕਰਦੇ ਨੇ ਔਰ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਔਰ ਨਾਲ ਹੀ ਜਿਹੜੇ ਮਰੀਜ਼ ਜਿਹੜੇ ਹੈਗੇ ਉਹ ਠੀਕ ਹੋ ਰਹੇ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਮਰੀਜ਼ ਠੀਕ ਹੋ ਰਹੇ ਨੇ। ਅੱਜ ਵੀ ਜਿਹੜੇ ਰੋਪੜ ਤੋਂ ਆਏ ਨੇ, ਉਹ ਵੀ ਚਾਲੀ ਸਾਲ ਤੋਂ ਬਿਮਾਰ ਸੀ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਨਾਮ ਆ ਔਰ ਕੀ ਪ੍ਰੋਬਲਮ ਸੀਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਮੇਰੀ ਲੱਤ ਦੀ ਪ੍ਰੋਬਲਮ ਸੀਗੀ, ਡਿਸਕ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ। ਮੈਂ ਬੈਠਿਆ ਨਹੀਂ ਸੀ ਜਾਂਦਾ ਮੇਰੇ ਕੋਲੋਂ ਅਤੇ ਗੱਡੀ ਵਿੱਚ ਵੀ ਨਹੀਂ ਸੀ ਬੈਠਿਆ ਜਾਂਦਾ ਅਤੇ ਬਸ ਇੱਥੇ ਆਇਆ ਹੁਣ ਬਾਬਾ ਜੀ ਕੋਲ, ਠੀਕ ਹੋ ਗਏ।
ਅੱਛਾ ਜੀ। ਅੱਛਾ ਜੀ, ਤੇ ਕਿੰਨੇ ਚਿਰ ਤੋਂ ਪ੍ਰੋਬਲਮ ਚੱਲ ਰਹੀ ਹੈ?
ਕਾਫੀ ਟਾਈਮ ਹੋ ਗਿਆ ਸੀ ਜੀ ਇਹ, ਮਤਲਬ ਜਦੋਂ ਮੈਡੀਸਨ ਲੈਂਦੇ ਸੀਗੇ ਪੇਨ ਕਿਲਰ ਦੇ ਵਗੈਰਾ, ਫਿਰ ਚੱਲ ਪੈਂਦਾ ਸੀ ਕੰਮ।
ਅੱਛਾ ਜੀ।
ਕੋਈ ਡਾਕਟਰ ਨਹੀਂ ਛੱਡਿਆ, ਮਤਲਬ ਦੂਰ ਦੂਰ ਤੱਕ ਗਏ ਆ।
ਅੱਛਾ ਜੀ।
ਹਰ ਇੱਕ ਜਗ੍ਹਾ।
ਅੱਜ ਪਹਿਲੀ ਵਾਰੀ ਆਏ ਹੋ?
ਇੱਥੇ ਪਹਿਲੀ ਵਾਰੀ ਆਇਆ।
ਅੱਛਾ ਜੀ, ਪਹਿਲੀ ਵਾਰੀ ਕਿੰਨਾ ਕੁ ਲੱਗਦਾ ਫਰਕ?
ਸਾਡੇ ਇਸ ਟਾਈਮ ਤਾਂ ਪੂਰਾ ਹੀ ਲੱਗਦਾ ਜੀ।
ਅੱਛਾ ਜੀ, ਦੇਖ ਲਓ ਦਰਬਾਰ ਤੇ ਬੈਠੇ ਆ, ਇੱਥੇ ਕੋਈ ਝੂਠ ਨਹੀਂ ਬੋਲਿਆ ਜਾਂਦਾ, ਸੱਚ ਬੋਲਣਾ ਜੋ ਵੀ ਹੈ।
ਇਸ ਟਾਈਮ ਤਾਂ ਮਤਲਬ ਸਰੀਰ ਹਲਕਾ ਹੈ ਸਾਰਾ, ਬੈਕ ਤੋਂ ਵੀ, ਲੱਤ ਵੀ।
ਅੱਛਾ ਜੀ, ਕਿੰਨੇ ਚਿਰ 'ਚ ਫਰਕ ਪੈ ਗਿਆ ਜੀ?
ਬਸ ਦੋ ਵਾਰੀ ਕਿਹਾ ਬਾਬਾ ਜੀ ਨੇ ਇਸ਼ਨਾਨ ਕਰੋ।
ਅੱਛਾ ਜੀ, ਦੋ ਵਾਰੀ ਇਸ਼ਨਾਨ ਕਰਨ ਦੇ ਨਾਲ ਹੀ।
ਹਾਂਜੀ ਹਾਂਜੀ ਬਸ ਜਲ ਪੀਤਾ ਅਤੇ ਇਸ਼ਨਾਨ ਕੀਤਾ ਬਸ।
ਠੀਕ ਹੈ। ਅੱਛਾ ਜੀ। ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਬਲਦੇਵ ਸਿੰਘ ਹੈ ਜੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਤੇ ਅਸੀਂ ਰੋਪੜ ਤੋਂ ਆਏ ਹਾਂ, ਮਿਸਿਸ ਨੇ ਮੇਰੇ ਇਹ।
ਅੱਛਾ ਜੀ।
ਇਹਨਾਂ ਨੂੰ ਕਾਫੀ ਦੇਰ ਤੋਂ ਇੱਦਾਂ ਪ੍ਰੋਬਲਮ ਸੀ, ਡਾਕਟਰਾਂ ਕੋਲ ਸੀ ਟੀ ਸਕੈਨ ਕਰਾਇਆ, ਸਾਰਾ ਕੁਛ ਕਰਾਇਆ, ਕਿਤੇ ਕੁਛ ਕਰਾਇਆ, ਕਿਤੇ ਕੁਛ ਕਰਾ ਲਓ ਜੀ।
ਅੱਛਾ ਜੀ।
ਅਤੇ ਬਸ ਉਹ ਪੇਨ ਕਿਲਰ ਦਿੰਦੇ ਸੀ, ਉਹਨਾਂ ਨਾਲ ਠੀਕ ਟੈਂਪਰੇਰੀ ਰਿਲੀਫ ਹੁੰਦਾ ਸੀਗਾ ਜੀ।
ਦਿਮਾਗ
ਅੱਛਾ ਜੀ।
ਉਹ ਫਿਰ ਪੇਨ ਕਿਲਰ ਦਿਮਾਗ ਨੂੰ ਵੀ ਜਾਂਦੀ ਸੀਗੀ, ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਐਂ ਸੀ ਜਿੱਦਾਂ ਤਾਰ ਕੋਈ ਖ- ਵੱਜਦੀ ਸ਼ਾਰਟ ਪੈਂਦਾ।
ਅੱਛਾ ਜੀ। ਅੱਛਾ ਜੀ।
ਫਿਰ ਪੇਨ ਕਿਲਰ ਅਸੀਂ ਥਰੋ ਕਰ ਦਿੰਦੇ ਸੀਗੇ, ਖਾਂਦੇ ਨਹੀਂ ਸੀ, ਲਿਆਉਂਦੇ ਡਾਕਟਰ ਕੋਲੋਂ, ਅਸੀਂ ਥਰੋ ਕਰਦੇ, ਨਹੀਂ ਪ੍ਰੋਬਲਮ ਨਹੀਂ ਹੁੰਦੀ ਸੀ।
ਮਤਲਬ ਕਿ ਹੁਣ ਨੀਂਦ ਆਉਣੀ ਹਟ ਗਈ ਸੀਗੀ ਦਵਾਈਆਂ ਨਾਲ।
ਫਿਰ ਸਾਨੂੰ ਅਸੀਂ ਕੱਲ੍ਹ ਦੇਖਿਆ ਇਹਨਾਂ ਦਾ ਇਹ ਅਤੇ ਅੱਜ ਅਸੀਂ ਬਾਬਾ ਜੀ ਕੋਲ ਆਏ। ਉਹਨਾਂ ਨੇ ਫਿਰ ਉਹਨੇ ਦੱਸਿਆ ਵੀ ਤੁਹਾਨੂੰ ਇਹ ਪ੍ਰੋਬਲਮ ਸੀਗੀ, ਕੋਈ ਨਹੀਂ।
ਅੱਛਾ ਜੀ।
ਅਤੇ ਉਹਨਾਂ ਨੇ ਫਿਰ ਕਿਹਾ ਵੀ ਇੱਥੇ ਜਲ ਲਓ, ਜਲ ਛਕੋ ਤੁਸੀਂ ਅਤੇ ਨਾਲੇ ਉਹ ਜਲ ਸਿਰ 'ਚ ਪਾਓ ਅਤੇ ਨਾਲੇ ਉੱਥੇ ਲੱਤ ਲਾਓ ਤੁਸੀਂ।
ਅੱਛਾ ਜੀ।
ਅਸੀਂ ਉਹ ਜਲ ਲਾਇਆ, ਹੁਣ ਲੱਤ 'ਤੇ ਪਾਇਆ ਅਤੇ ਸਿਰ 'ਚ ਵੀ ਪਾਇਆ, ਛਕਿਆ ਵੀ ਉਹ। ਅਤੇ ਹੁਣ ਇਸ ਟਾਈਮ ਤਾਂ ਫਿਲਹਾਲ ਹੰਡਰਡ ਪਰਸੈਂਟ ਹੀ ਇਹਨਾਂ ਨੂੰ ਰਿਲੀਫ ਹੈ।
ਠੀਕ ਹੈ ਜੀ।
ਬਾਕੀ ਬਾਬਾ ਜੀ ਜਾਣਦੇ ਨੇ।
ਬਾਕੀ ਪਤਾ ਨਹੀਂ ਜੀ।
ਹਾਂਜੀ, ਫਿਲਹਾਲ ਇਸ ਟਾਈਮ ਹੰਡਰਡ ਪਰਸੈਂਟ ਠੀਕ ਨੇ ਜੀ ਉਹ।
ਠੀਕ ਹੈ। ਅੱਛਾ ਜੀ, ਦੋ ਘੰਟੇ ਦੇ ਵਿੱਚ ਫਰਕ ਪੈ ਗਿਆ ਜੀ, ਡੇਢ ਦੋ ਘੰਟੇ 'ਚ?
ਹਾਂਜੀ, ਦੋ ਘੰਟਿਆਂ 'ਚ ਸਾਨੂੰ ਤਾਂ ਘੰਟਾ ਕੁ ਹੋਇਆ ਇਹਨੂੰ ਜੀ।
ਇੱਕ ਘੰਟੇ ਦੇ ਵਿੱਚ ਵਿੱਚ।
ਹਾਂਜੀ, ਘੰਟੇ ਘੰਟੇ ਵਿੱਚ ਹੀ ਹੋ ਗਿਆ ਜੀ, ਮਹਾਰਾਜ ਬਾਬਾ ਜੀ ਕਿਰਪਾ ਹੋ ਗਈ। ਬਾਕੀ।
ਧੰਨਵਾਦ ਜੀ। ਇਹ ਰੋਪੜ ਤੋਂ ਆਏ ਨਾ ਜੀ, ਚਾਲੀ ਸਾਲ ਬਿਮਾਰ ਸੀਗੇ, ਡਿਸਕ ਦੀ ਪ੍ਰੋਬਲਮ ਸੀ ਔਰ ਘੰਟੇ ਡੇਢ ਘੰਟੇ ਦੇ ਵਿੱਚ ਕਹਿੰਦੇ ਇੱਕ ਸੌ ਇੱਕ ਪਰਸੈਂਟ ਜਿਹੜਾ ਬਿਲਕੁਲ ਪੇਨ ਜਿਹੜੀ ਬੰਦ ਹੋ ਗਈ ਆ ਔਰ ਦਵਾਈਆਂ ਵੀ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਬਾਬਾ ਜੀ ਨੇ ਤੇ ਪ੍ਰੋਬਲਮ ਕਾਫੀ ਸੀਗੀ ਇਹਨਾਂ ਦੇ। ਇਸੇ ਤਰ੍ਹਾਂ ਨਵੀਂ ਵੀਡੀਓ ਲੈ ਕੇ ਆਵਾਂਗੇ, ਤੁਸੀਂ ਸਾਡੇ ਨਾਲ ਬਣੇ ਰਹੋ।
ਹਾਂਜੀ, ਕਿੱਥੋਂ ਆਏ ਜੀ ਤੁਸੀਂ?
ਅਸੀਂ ਹੁਸ਼ਿਆਰਪੁਰ ਤੋਂ ਆਏ, ਨਿਆੜੇ ਤੋਂ।
ਅੱਛਾ ਜੀ, ਕੀ ਗੱਲਬਾਤ ਸੀ?
ਮੈਂ ਬਾਬਾ ਜੀ, ਮੈਂ ਡੇਢ ਇੱਦਾਂ ਹੀ ਡੇਢ ਸਾਲ ਹੋ ਗਿਆ, ਮੈਨੂੰ ਖਾਂਸੀ ਨਹੀਂ ਹਟਦੀ ਸੀ।
ਠੀਕ ਆ ਜੀ।
ਅਤੇ ਬਹੁਤ ਡਾਕਟਰਾਂ ਕੋਲ ਪੈਸਾ ਲਾ ਤਾ, ਮੈਂ ਪੌਣੇ ਤਿੰਨ ਲੱਖ ਰੁਪਈਆ ਲਾ ਤਾ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ।
ਅੱਛਾ ਜੀ।
ਤਾਂ ਹੁਣ ਫਿਰ ਇੱਥੋਂ ਸਾਨੂੰ ਲੰਮੇ
ਇੱਥੇ ਦਾ ਤੁਹਾਨੂੰ ਕਿਸ ਮਤਲਬ ਕਿ ਕਿਹਨੇ ਦੱਸਿਆ ਤੁਹਾਨੂੰ?
ਇੱਥੋਂ ਲੰਮੇ ਪਿੰਡ ਮੇਰੇ ਪੇਕੇ ਆ।
ਹਾਂਜੀ।
ਅਤੇ ਮੇਰੇ ਭਰਾ ਭਰਜਾਈ ਆਏ ਇੱਥੇ, ਉਹ ਵੀ ਠੀਕ ਆ।
ਅੱਛਾ ਮਤਲਬ ਠੀਕ ਹੈ ਜੀ।
ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਉੱਥੇ ਜਾਓ, ਉੱਥੇ ਤਾਂ ਤੁਸੀਂ ਠੀਕ ਹੋ ਜਾਣਾ। ਉੱਦਾਂ ਵੀ ਮੈਂ ਬਹੁਤ ਮੱਥੇ ਟੇਕੇ, ਜਿੱਥੇ ਵੀ ਕਿਸੇ ਨੇ ਦੱਸਿਆ ਮੈਂ ਗਈ। ਤਾਂ ਹੁਣ ਮੈਂ ਇੱਥੋਂ ਆਈ ਹਾਂ ਅਤੇ ਹੁਣ ਬਾਬਾ ਜੀ ਨੇ ਕਿਰਪਾ ਕੀਤੀ ਤਾਂ ਮੈਂ ਪੰਦਰਾਂ ਮਿੰਟਾਂ ਦੇ ਵਿੱਚ ਮੈਂ ਠੀਕ ਹੋ ਗਈ।
ਕਿੰਨਾ ਮਤਲਬ ਕਿੰਨੇ ਪੈਸੇ ਲੱਗ ਗਏ ਤੁਹਾਡੇ?
ਪੌਣੇ ਤਿੰਨ ਲੱਖ ਰੁਪਈਆ ਲੱਗ ਗਿਆ ਤਿੰਨਾਂ ਚੌਹਾਂ ਮਹੀਨਿਆਂ ਦੇ ਵਿੱਚ ਵਿੱਚ।
ਅੱਛਾ, ਇੱਥੇ ਤੁਸੀਂ ਅੱਜ ਪਹਿਲੀ ਵਾਰ ਆਏ ਹੋ?
ਹਾਂਜੀ, ਇੱਥੇ ਪਹਿਲੀ ਵਾਰੀ ਆਈ।
ਕਿੰਨਾ ਟਾਈਮ ਲੱਗਾ ਤੁਹਾਨੂੰ ਮਤਲਬ ਠੀਕ ਹੋਣ ਨੂੰ ਅੱਜ?
ਹੁਣ ਦਸ ਮਿੰਟ ਲੱਗੇ, ਦਸ ਬਾਰਾਂ ਮਿੰਟ ਲੱਗੇ ਆ ਬਸ, ਬਾਬਾ ਜੀ ਦੀ ਕਿਰਪਾ ਹੋ ਗਈ।
ਅੱਛਾ। ਅੱਛਾ ਜੀ।
ਹਾਂਜੀ। ਪਹਿਲਾਂ ਨਾ ਮੇਰੇ ਤੋਂ ਬੋਲ ਹੁੰਦਾ ਸੀ, ਨਾ ਮੈਨੂੰ ਸਾਹ ਆਉਂਦਾ ਸੀ।
ਅੱਛਾ ਜੀ।
ਹੁਣ ਮੈਂ ਠੀਕ ਆ, ਨਾ ਹੁਣ ਠੀਕ ਆ ਬਿਲਕੁਲ, ਨਾ ਖਾਂਸੀ ਆਈ ਉਦੋਂ ਦੀ ਜਦੋਂ ਦੀ ਬਾਬਾ ਜੀ ਕੋਲ ਗਈ, ਅਤੇ ਸਾਹ ਵੀ ਹੁਣ ਮੈਨੂੰ ਸਹੀ ਆਉਂਦਾ।
ਠੀਕ ਹੈ ਜੀ।
Sabir Pak ਦਰਬਾਰ, ਕਸਬਾ ਅਹੀਆਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਟਾਂਡਾ ਉੜਮੁੜ ਦੇ ਵਿੱਚ ਮੌਜੂਦ ਹਾਂ ਜੀ ਆਪਾਂ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ਾਨਾ ਹੀ ਸੰਗਤਾਂ ਜਿਹੜੀਆਂ ਆਉਂਦੀਆਂ ਔਰ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਨਾਲ ਹੀ ਕਈ ਮਰੀਜ਼ ਵੀ ਠੀਕ ਹੋ ਰਹੇ ਨੇ। ਕਈ ਕਈ ਸਾਲਾਂ ਤੋਂ ਜਿਹੜੇ ਪੁਰਾਣੇ ਰੋਗ ਲੱਗੇ ਸੀ, ਉਹ ਜਿਹੜੇ ਘੰਟਿਆਂ ਦੇ ਵਿੱਚ ਜਾਂ ਦਿਨਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਠੀਕ ਹੋ ਰਹੇ ਨੇ ਔਰ ਸੰਗਤ ਜਿਹੜੀ ਆ ਗਵਾਹੀ ਭਰ ਰਹੀ ਆ ਸਾਬਰ ਪੀਰ ਜੀ ਦੀ। ਆਪਾਂ ਗੱਲਬਾਤ ਵੀ ਕਰਾਂਗੇ, ਅੱਜ ਵੀ ਸਾਡੇ ਨਾਲ ਮੌਜੂਦ ਨੇ ਕੁਛ ਮਰੀਜ਼ ਜਿਹੜੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ। ਹਾਂਜੀ, ਕੀ ਨਾਮ ਜੀ ਤੁਹਾਡਾ?
ਇੱਥੇ ਸੁਖਵਿੰਦਰ ਸਿੰਘ।
ਲਖਵਿੰਦਰ, ਕਿਹੜੀ ਜਗ੍ਹਾ ਤੋਂ ਆਏ ਨੇ?
ਅਸੀਂ ਗੁਰਦਾਸਪੁਰ ਹਰਚੋਵਾਲ ਤੋਂ ਆਏ।
ਗੁਰਦਾਸਪੁਰ ਹਰਚੋਵਾਲ ਤੋਂ। ਕੀ ਪ੍ਰੋਬਲਮ ਸੀਗੀ?
ਰੌਲਾ ਪਿੱਛੇ ਸ਼ਰਾਬ ਬੜੀ ਪੀਂਦਾ ਸੀ ਅਤੇ ਜਦੋਂ ਕਿਤੇ ਵੀ ਕੰਮ ਕੁੰਮ 'ਤੇ ਜਾਣਾ, ਮਹੀਨੇ ਬਾਅਦ ਘਰ ਆਉਣਾ, ਸ਼ਰਾਬ ਨਹੀਂ ਛੱਡਦੀ ਅਤੇ ਰੋਟੀ ਰਾਟੀ ਨਹੀਂ ਖਾਂਦਾ।
ਅੱਛਾ ਜੀ।
ਆਹ ਜਿੱਦਾਂ ਦਾ ਇੱਥੋਂ ਮਹੀਨਾ ਹੋ ਗਿਆ ਜਲ ਖੜਿਆ, ਉੱਦਾਂ ਦਾ ਮੈਂ ਆਰਾਮ ਨਾਲ ਰੋਟੀ ਵੀ ਖਾਂਦਾ, ਸਭ ਕੁਛ ਠੀਕ ਠਾਕ।
ਅੱਛਾ ਜੀ। ਅੱਛਾ ਜੀ, ਅੱਜ ਪਹਿਲੀ ਵਾਰੀ ਆਏ ਹੋ?
ਇੱਥੇ ਮੈਂ ਪਹਿਲੀ ਵਾਰ ਆਇਆ, ਘਰ ਦੇ ਮੇਰੇ ਪਹਿਲੋਂ ਆਏ ਆ।
ਅੱਛਾ ਜੀ।
ਹਾਂਜੀ, ਇਹਨਾਂ ਨੇ ਉੱਦਾਂ ਦਾ ਜਲ ਖੜਿਆ, ਉੱਦਾਂ ਦਾ ਮੈਂ ਠੀਕ ਹਾਂ।
ਅੱਛਾ ਜੀ, ਤੁਸੀਂ ਆਏ ਸੀਗੇ ਜੀ ਪਹਿਲਾਂ?
ਹਾਂਜੀ।
ਹਾਂਜੀ, ਅਸੀਂ ਆਏ ਸੀ।
ਅੱਛਾ ਜੀ, ਕੀ ਨਾਮ ਤੁਹਾਡਾ?
ਬਲਜੀਤ ਕੌਰ।
ਅੱਛਾ ਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਹੈਗਾ ਵੀ ਇੱਥੇ ਦਰਬਾਰ ਆ, ਵੀ ਇੱਥੇ ਹਰ ਜਿਹੜਾ ਮਰੀਜ਼ ਠੀਕ ਹੋ ਰਹੇ ਨੇ?
ਉਹ ਇਹਨਾਂ ਦਾ ਮੁੰਡਾ ਘੁੰਮ ਰਿਹਾ।
ਦੱਸਿਆ ਸੀ ਕਿਸੇ ਨੇ ਸਾਨੂੰ।
ਕਿਸੇ ਨੇ ਦੱਸਿਆ ਵੀਡੀਓ ਦੇਖ ਕੇ?
ਹਾਂਜੀ ਹਾਂਜੀ।
ਅੱਛਾ ਜੀ, ਤੇ ਕੀ ਪ੍ਰੋਬਲਮ ਸੀਗੀ ਤੁਹਾਡੇ ਘਰਦਿਆਂ ਨੂੰ?
ਸ਼ਰਾਬ ਬੜੀ ਪੀਂਦੇ ਸੀ।
ਅੱਛਾ ਜੀ।
ਹਾਂਜੀ, ਜਦੋਂ ਦਾ ਇੱਥੋਂ ਜਲ ਖੜਿਆ ਸੀ ਤੇ ਆਰਾਮ ਆ ਗਿਆ ਉਹਨਾਂ ਨੂੰ।
ਹਾਂਜੀ। ਅੱਛਾ ਜੀ।
ਹਾਂਜੀ।
ਕਿੰਨੇ ਕੁ ਚਿਰ ਦੇ ਵਿੱਚ ਵਿੱਚ ਫਰਕ ਪੈ ਗਿਆ ਜੀ ਜਦੋਂ ਜਲ ਲੈ ਕੇ ਆਏ?
ਇੱਕ ਮਹੀਨੇ 'ਚ ਪਿਆ।
ਇੱਕ ਮਹੀਨੇ 'ਚ ਪੈ ਗਿਆ ਸੀ।
ਅੱਛਾ ਜੀ।
ਹਾਂਜੀ।
ਹੁਣ ਸ਼ਰਾਬ ਬਿਲਕੁਲ ਨਹੀਂ ਪੀਂਦੇ?
ਨਹੀਂ ਪੀਂਦੇ, ਹੁਣ ਨਹੀਂ ਪੀਂਦੇ ਸ਼ਰਾਬ।
ਅੱਛਾ ਜੀ, ਦੇਖ ਲਓ, ਝੂਠ ਤਾਂ ਨਹੀਂ ਬੋਲਦੇ?
ਨਹੀਂ।
ਵੀ ਬਾਬਾ ਜੀ ਨੇ ਕਿਹਾ ਹੋਵੇ ਵੀ ਹਾਂ ਵੀ ਕਹਿ ਦੋ ਵੀ ਸ਼ਰਾਬ ਜਿਹੜੀ ਬੰਦ ਕਰ ਦਿੱਤੀ ਹੈ। ਇਸ ਇਹ ਦਰਬਾਰ ਜਿਹੜਾ ਸੱਚਾ ਦਰਬਾਰ ਆ ਔਰ ਬਾਬਾ ਜੀ ਵੀ ਝੂਠ ਨਹੀਂ ਬੋਲਦੇ। ਤੇ ਜੇ ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ।
ਹੁਣ ਤੇ ਮੰਗਦਾ ਵੀ ਨਹੀਂ ਸ਼ਰਾਬ। ਹਾਂਜੀ।
ਗੱਲਬਾਤ ਹੋਈ ਹੈ ਜੀ, ਇਹਨਾਂ ਨੇ ਵੀ ਇਹੀ ਗਵਾਹੀ ਦਿੱਤੀ ਹੈ ਵੀ ਜਿਹੜਾ ਬਾਬਾ ਜੀ ਨੇ ਇੱਕ ਮਹੀਨੇ ਨੂੰ ਜਿਹੜਾ ਹੈਗਾ ਜਲ ਦਿੱਤਾ ਸੀ, ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਸ਼ਰਾਬ ਬਿਲਕੁਲ ਬੰਦ ਕਰ ਗਏ। ਕਾਫੀ ਲੰਬੇ ਸਮੇਂ ਤੋਂ ਸ਼ਰਾਬ ਪੀ ਰਹੇ ਸੀ। ਔਰ ਇਸੇ ਤਰ੍ਹਾਂ ਵੀਡੀਓ ਨਵੀਆਂ ਲੈ ਕੇ ਆਵਾਂਗੇ, ਤੁਸੀਂ ਸਾਡੇ ਨਾਲ ਬਣੇ ਰਹੋ। ਅੱਜ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਨਾਲ ਕਸਬਾ ਅਹੀਆਪੁਰ ਦੇ ਵਿੱਚ ਸਾਬਰ ਪਾਕ ਦਰਬਾਰ, ਦੂਸਰਾ ਕਲੀਅਰ ਸ਼ਰੀਫ ਜਿਹਨੂੰ ਕਹਿੰਦੇ ਨੇ, ਉੱਥੇ ਬਾਬਾ ਸ਼ੇਰ ਸਿੰਘ ਜੀ ਘੋੜੀਆਂ ਵਾਲੇ ਮੁੱਖ ਸੇਵਾਦਾਰ ਨੇ। ਇਸ ਦਰਬਾਰ ਤੇ ਕਈ ਚਮਤਕਾਰ ਹੁੰਦੇ ਨੇ, ਕੋਈ ਬਿਮਾਰੀ ਹੋਵੇ ਜਾਂ ਕੋਈ ਜਿਹੜਾ ਹੈਗਾ ਵੀ ਖਾਧਾ ਖਵਾਇਆ ਹੋਵੇ ਕਿਸੇ ਨੂੰ, ਉਹ ਠੀਕ ਹੋ ਰਹੇ ਨੇ। ਔਰ ਇਸੇ ਤਰ੍ਹਾਂ ਜਾਂ ਕਿਸੇ ਦਾ ਕਾਰੋਬਾਰ ਨਾ ਚੱਲਦਾ ਹੋਵੇ ਤਾਂ ਸੰਗਤਾਂ ਕਾਫੀ ਦੂਰੋਂ ਦੂਰੋਂ ਆ ਕੇ ਇੱਥੇ ਇਸ਼ਨਾਨ ਕਰਦੀਆਂ ਨੇ ਨਲਕੇ 'ਤੇ, ਔਰ ਜਿਹੜਾ ਹੈਗਾ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਸਾਡੇ ਨਾਲ ਅੱਜ ਚੰਡੀਗੜ੍ਹ ਤੋਂ ਜਿਹੜੇ ਨੇ ਐਡਵੋਕੇਟ ਹਾਈ ਕੋਰਟ ਦੇ ਨੇ, ਉਹ ਆਏ ਨੇ। ਗੱਲਬਾਤ ਕਰਾਂਗੇ ਵੀ ਕੀ ਪ੍ਰੋਬਲਮ ਸੀਗੀ। ਇਹ ਇਹਨਾਂ ਦੀ ਗਵਾਹੀ ਹੈ ਜੀ, ਪਹਿਲੇ ਦਿਨ ਤੋਂ ਹੀ ਵੀਰਵਾਰ ਵਾਲੇ ਦਿਨ ਆਏ ਤਾਂ ਮੇਰਾ ਕਾਰੋਬਾਰ ਜਿਹੜਾ ਬਿਲਕੁਲ ਸੈੱਟ ਹੋ ਗਿਆ। ਗੱਲਬਾਤ ਕਰਦੇ ਹਾਂ ਵੀ ਕੀ ਪ੍ਰੋਬਲਮ ਸੀ। ਹਾਂਜੀ ਸਰ, welcome ਜੀ ਤੁਹਾਡਾ ਟਾਂਡੇ ਪਹੁੰਚਣ 'ਤੇ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ। ਹਾਂਜੀ।
ਸਰ, ਮੈਂ ਫਸਟ ਵਾਰੀ ਆਇਆ ਸੀ। ਫਸਟ ਵਾਰੀ ਆਉਣ 'ਤੇ ਮੇਰਾ ਨਾ ਕੰਮ ਐਕਸਪੋਰਟ ਦਾ ਸੀ, ਮੇਰਾ ਸਾਈਡ ਬਿਜ਼ਨਸ ਸੀ।
ਅੱਛਾ ਜੀ।
ਮੇਰੀ ਸਾਰੀ ਫੈਮਿਲੀ ਬਾਹਰ ਰਹਿੰਦੀ ਹੈਗੀ ਹੈ।
ਠੀਕ ਹੈ ਜੀ।
ਕੈਨੇਡਾ ਦੇ ਵਿੱਚ, ਬਰੈਂਪਟਨ ਦੇ ਵਿੱਚ।
ਠੀਕ ਹੈ। ਤੇ ਚੰਡੀਗੜ੍ਹ ਤੁਸੀਂ ਹਾਈ ਕੋਰਟ ਦੇ ਵਕੀਲ ਹੋ, ਕਿੱਥੇ ਚੈਂਬਰ ਨੰਬਰ ਵਗੈਰਾ ਕੀ ਹੈ?
ਐਕਚੁਅਲੀ ਇੱਕ ਸੌ ਸੋਲਾਂ ਨੰਬਰ ਚੈਂਬਰ ਹੈ ਮੇਰਾ ਫਸਟ ਫਲੋਰ 'ਤੇ।
ਅੱਛਾ, ਫਸਟ ਫਲੋਰ 'ਤੇ।
ਹਾਂ, ਇੱਕੀ ਨੰਬਰ ਅੰਬਾਲਾ ਕੋਟ ਹੈ। ਮੈਂ ਸਾ- ਸਾਡੇ ਅਠਾਈ ਵਕੀਲਾਂ ਦੀ ਯੂਨਿਟ ਹੈਗੀ ਹੈ।
ਅੱਛਾ ਜੀ।
ਠੀਕ ਹੈ ਜੀ। ਉਹਨੇ ਪ੍ਰਧਾਨਗਿਰੀ ਹੁਣ ਜਿੱਤੀ ਸੀ ਮੈਂ।
ਜੀ ਜੀ।
ਅਤੇ ਮਾਲਕ ਨੇ ਇਹੋ ਜਿਹੀ ਕਿਰਪਾ ਕੀਤੀ, ਮੇਰਾ ਕੰਮ ਨਾ ਸਾਈਡ ਸੀ ਬਿਜ਼ਨਸ, ਟਰੋਲੇ ਦਾ ਕੰਮ ਮੇਰਾ ਖੜ੍ਹ ਗਿਆ ਸੀ ਬਿਲਕੁਲ।
ਅੱਛਾ ਜੀ।
ਉਹ ਮੈਂ ਇਹਨਾਂ ਦੀ ਵੀਡੀਓ ਦੇਖੀ ਮਹਾਂਪੁਰਸ਼ਾਂ ਦੀ।
ਅੱਛਾ ਜੀ।
ਮੈਂ ਗੁਰਦੁਆਰੇ ਜਾਂਦਾ ਸੀ, ਮਹਾਰਾਜ ਦੇ ਘਰ ਦਰਬਾਰ ਸੀ, ਪਾਠ ਕਰਦੇ, ਸਾਰਾ ਕੁਛ ਕਰਦੇ ਸੀ। ਉਹ ਇਹੋ ਜਿਹੀ ਮੈਂ ਵੀਡੀਓ ਦੇਖੀ, ਵੀਡੀਓ ਦੇਖਣ ਦੇ ਨਾਲ ਮੈਂ ਮੈਂ ਕਿਹਾ ਯਾਰ ਇੱਕ ਵਾਰੀ ਦਰਸ਼ਨ ਤਾਂ ਕਰਕੇ ਆਈਏ ਮਹਾਂਪੁਰਸ਼ਾਂ ਦੇ।
ਹਾਂਜੀ ਹਾਂਜੀ।
ਇਹਨਾਂ ਕੋਲ ਆਇਆ ਮੈਂ, ਫਸਟ ਵਾਰੀ ਆਇਆ, ਪਹਿਲੀ ਵਾਰੀ ਆਉਣ 'ਤੇ ਮੈਂ ਆ ਕੇ ਬੈਠਾ, ਮੱਥਾ ਟੇਕਿਆ। ਬਾਬਾ ਜੀ ਕਹਿੰਦੇ ਹੱਥ ਮੂੰਹ ਧੋ ਕੇ ਆ ਜਾਓ ਵਕੀਲ ਸਾਹਿਬ।
ਹੂੰ।
ਮੈਂ ਕਿਹਾ ਬੜੀ ਮਹਾਂਪੁਰਸ਼ ਪਹੁੰਚੀ ਹੋਈ ਹਸਤੀ ਹੈ। ਤਾਂ ਮੈਂ ਹੱਥ ਪੈਰ ਧੋ ਕੇ ਬੈਠਾ।
ਅੱਛਾ ਜੀ, ਬਾਬਾ ਜੀ ਨੇ ਤੁਹਾਡੇ ਆਉਣ ਤੇ ਬਾਅਦ ਦੇ ਵਿੱਚ ਕਹਿ ਦਿੱਤਾ ਵੀ ਵਕੀਲ ਸਾਹਿਬ ਹ- ਹੱਥ ਮੂੰਹ ਧੋ ਕੇ ਆਓ।
ਹਾਂ, ਬਾਬਾ ਜੀ ਨੇ ਕਹਿ ਦਿੱਤਾ ਸੀ।
ਅੱਛਾ ਜੀ।
ਇਹੋ ਜਿਹੀ ਕਿਰਪਾ ਹੋਈ। ਮੈਂ ਘਰੋਂ ਮਨ ਦੇ ਵਿੱਚ ਤਾਂ ਕਿਹਾ, ਇਹ ਮੁੰਡਾ ਮੇਰੇ ਨਾਲ ਸੀ, ਇਹਨੇ ਵੀ ਕਿਹਾ, ਕਹਿੰਦਾ ਯਾਰ, ਕਹਿੰਦਾ ਯਾਰ ਬੜੀ ਪਹੁੰਚੀ ਹੋਈ ਹਸਤੀ ਹੈ।
ਅੱਛਾ ਜੀ।
ਮੈਂ ਕਿਹਾ ਚੱਲ ਦੇਖਦੇ ਹਾਂ। ਚਲੋ ਜੀ ਬੈਠੇ। ਅਸੀਂ ਕੀ ਕੀਤਾ, ਮੈਂ ਕਿਹਾ ਯਾਰ ਮੇਰੇ ਬਾਬਾ ਜੀ ਟਰਾਲ ਮੇਰਾ ਕੰਮ, ਕਹਿੰਦਾ ਜਾ ਤੇਰਾ ਅੱਜ ਤੋਂ ਬਾਅਦ ਕੰਮ ਚੱਲ ਪਏਗਾ।
ਅੱਛਾ ਜੀ।
ਮੈਂ ਕਿਹਾ ਅੱਛਾ। ਜਲ ਦੀ ਕੈਨੀ ਭਰਾਤੀ, ਅਸੀਂ ਲੈ ਗਏ, ਅਸੀਂ ਥੋੜ੍ਹਾ ਥੋੜ੍ਹਾ ਪਾਇਆ ਆਪਣੇ ਉੱਪਰ ਵੀ, ਕਾਰੋ ਚੈਂਬਰ ਵੀ ਦਿੱਤਾ, ਕੰਮ ਕਾਰ ਰੁੜ ਗਿਆ ਹੌਲੀ ਹੌਲੀ ਹੌਲੀ, ਇੱਕ ਦਿਨ, ਦੋ ਦਿਨ, ਚਾਰ ਦਿਨ। ਫਿਰ ਇਹਨਾਂ ਨੇ ਮੈਨੂੰ ਕਿਹਾ ਸੀ ਰਾੜਾ ਸਾਹਿਬ ਮੱਥਾ ਟੇਕ ਕੇ ਆਓ, ਸੰਤ ਬਾਬਾ ਈਸ਼ਰ ਸਿੰਘ ਦੇ ਦਰਬਾਰ 'ਤੇ, ਕਹਿੰਦੇ ਉੱਥੇ ਭੁੱਲ ਹੋ ਗਈ ਤੁਹਾਨੂੰ।
ਅੱਛਾ ਜੀ। ਹੂੰ।
ਮੈਂ ਰਾੜਾ ਸਾਹਿਬ ਸੰਤਾਂ ਦੇ ਗਿਆ, ਮਹਾਂਪੁਰਸ਼ਾਂ ਤੋਂ ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ। ਕਰਨ ਤੋਂ ਬਾਅਦ ਮੈਂ ਕਿਹਾ ਕੀਤਾ ਚਲੋ ਕੋਈ ਚੱਕਰ ਨਹੀਂ। ਇਹ ਕਹਿੰਦੇ ਵੀ ਹੁਣ ਮੈਂ ਬਾਬਾ ਜੀ ਨੂੰ ਫੋਨ ਕੀਤਾ, ਮੈਂ ਬਾਬਾ ਜੀ ਮੈਂ ਆ ਜਾਵਾਂ? ਕਹਿੰਦੇ ਹਾਂ ਵਕੀਲ ਸਾਹਿਬ ਤੁਹਾਡਾ ਕਿੱਦਾਂ, ਜਿੱਦਾਂ ਮਰਜ਼ੀ ਆ ਜਾਓ, ਤੁਹਾਡੀ ਮਰਜ਼ੀ ਥੋੜ੍ਹੀ ਹੈ। ਮੈਂ ਕਿਹਾ ਚਲੋ ਠੀਕ ਹੈ ਜੀ। ਆਇਆ, ਮੈਂ ਆਪਣੇ ਮਨ 'ਚ ਖੁਆਇਸ਼ ਸੀ ਵੀ ਅੱਜ ਬਾਬਾ ਜੀ ਕੋਲ ਜਾਣਾ ਹੈਗਾ, ਝੋਲੀ ਭਰ ਕੇ ਫੇਰ ਆਉਣਾ ਆ, ਖਾਲੀ ਝੋਲੀ ਲੈ ਕੇ ਆਇਆ, ਭਰ ਕੇ ਜਾਣਾ। ਮੈਂ ਕਿਹਾ ਉਹ ਤੋਂ ਬਾਅਦ ਕੀ ਕੀਤਾ, ਮੇਰਾ ਜਿਹੜਾ ਸਾਈਡ ਬਿਜ਼ਨਸ ਸੀ ਨਾ, ਉਹ ਵੀ ਡੁੱਬਿਆ ਹੋਇਆ ਸੀ, ਬਿਲਕੁਲ ਜ਼ੀਰੋ 'ਤੇ ਸੀ। ਮੇਰਾ ਇੱਕ ਦੋਸਤ ਕੈਨੇਡਾ 'ਚ ਬਰੈਂਪਟਨ ਰਹਿੰਦਾ ਜੀ, ਮੈਂ ਉਹਨੂੰ ਵੀਡੀਓ ਪਾਈ।
ਅੱਛਾ ਜੀ।
ਮੈਂ ਕਿਹਾ ਯਾਰ ਵੀ ਮੇਰਾ ਟਰਾਲਿਆਂ ਦਾ ਕੰਮ ਇਹਨੂੰ ਹੁਣ, ਮੈਂ ਕਿਹਾ ਬਾਬੇ ਨੂੰ ਮੈਂ ਮਿਲ ਕੇ ਆਇਆ, ਦੇਖ ਆਪਣਾ ਕੰਮ ਰੁੜ ਜਾਏਗਾ। ਉਹ ਕਹਿੰਦਾ ਯਾਰ ਮੈਨੂੰ ਲਿੰਕ ਭੇਜੋ ਕੋਈ। ਭਾਜੀ ਨੇ, ਕੁੱਕੂ ਭਾਈ ਨੇ ਮੈਨੂੰ ਸੈਂਡ ਕੀਤੀ ਸੀ ਵੀਡੀਓ ਸੰਤਾਂ ਦੀ। ਮੈਂ ਸੈਂਡ ਕਰਨ ਤੋਂ ਬਾਅਦ ਆਪਣੇ ਦੋਸਤ ਨੂੰ ਭੇਜੀ, ਉਹਨੇ ਟਰਾਲੇ 'ਚ ਲਾਇਆ ਉਹਦਾ। ਉਹ ਕਹਿੰਦਾ ਯਾਰ ਮੈਨੂੰ ਇਹ ਨਹੀਂ ਪਤਾ ਲੱਗਦਾ ਹੁਣ ਡਾਲਰ ਕਿੱਥੋਂ ਆ ਰਹੇ ਨੇ ਮੈਨੂੰ ਇਸ ਟਾਈਮ, ਮੈਨੂੰ ਪਤਾ ਹੀ ਨਹੀਂ, ਕਹਿੰਦਾ ਮੈਨੂੰ ਡਾਲਰ ਕਿੱਥੋਂ ਵਿਕਦੇ ਨੇ।
ਅੱਛਾ ਜੀ।
ਮੈਂ ਕਿਹਾ ਅੱਛਾ। ਕਹਿੰਦਾ ਯਾਰ ਤੂੰ ਮਹਾਂਪੁਰਸ਼ਾਂ ਕੋਲ ਦੁਬਾਰਾ ਜਾਣਾ ਆ? ਮੈਂ ਕਿਹਾ ਹਾਂ ਜਾਣਾ ਆ। ਤਾਂ ਉਹ ਤੋਂ ਬਾਅਦ ਮੈਂ ਕਦੋਂ ਜਦੋਂ ਹੁਣ ਆਇਆ, ਮਹਾਰਾਜ ਦੀ ਕਿਰਪਾ, ਹੁਣ ਮੈਨੂੰ ਆਉਂਦੇ ਆਉਂਦੇ ਰਸਤੇ ਦੇ ਵਿੱਚ ਕਾਲ ਆ ਗਈ। ਉਹ ਕਹਿੰਦੇ ਵਕੀਲ ਸਾਹਿਬ ਵੀ ਤੁਹਾਡਾ ਕੰਮ ਨਾ ਟਰੈਲਾ, ਇੱਕ ਨਵਾਂ ਟਰੈਲਾ ਸਟਾਰਟ ਕਰਵਾਤਾ ਸੀ, ਤੁਸੀਂ ਆਪਣਾ ਸਮਾਨ ਭਰ ਲਓ। ਮੈਨੂੰ ਉਹ 'ਤੇ ਉਮੀਦ ਨਹੀਂ ਸੀ ਬਿਲਕੁਲ ਹੈਗੀ, ਅੱਜ ਬਿਲਕੁਲ ਜ਼ੀਰੋ 'ਤੇ ਸੀ ਮੈਂ, ਉਮੀਦ ਨਹੀਂ ਸੀਗੀ। ਉਹ ਮੇਰਾ ਘੱਟੋ ਘੱਟ ਨਹੀਂ ਚਾਰ ਲੱਖ ਰੁਪਏ ਦਾ ਸੀ ਕੰਮ। ਉਹ ਮਾਲਕ ਨੇ ਕਿਰਪਾ ਕੀਤੀ, ਚ ਆਉਂਦੇ ਆ ਮੈਨੂੰ ਰਸਤੇ ਦੇ ਵਿੱਚ ਮੈਨੂੰ ਕਾਲ ਆ ਗਈ ਇਸ ਟਾਈਮ। ਹੁਣ ਖਾਲੀ ਝੋਲੀ ਲੈ ਕੇ ਆਇਆ, ਫੇਰ ਭਰ ਕੇ ਜਾਵਾਂਗਾ। ਇਹ ਇਹੋ ਜਿਹੀ ਮੇਰੇ 'ਤੇ ਬਰਕਤਾਂ ਹੁੰਦੀ। ਮੈਂ ਸਤਸੰਗ ਸੁਣਦਾ ਹੁੰਦਾ ਆ।
ਅੱਛਾ ਜੀ।
ਸਤਸੰਗ ਕੁੱਕੂ ਜੀ ਨੇ ਮੈਨੂੰ ਭੇਜਿਆ, ਮੈਂ ਸਤਸੰਗ ਸੁਣਦਾ ਹੁੰਦਾ ਆ। ਸਤਸੰਗ ਸੁਣਨ ਦੇ ਨਾਲ ਮੇਰਾ ਕੰਮ ਕਾਫੀ ਜੁੜਿਆ ਹੋਇਆ, ਯਾਨੀ ਫਰਕ ਹੈ ਅੱਗੇ ਨਾਲੋਂ ਦਸ ਪਰਸੈਂਟ ਕੋਈ ਕਹਿੰਦਾ, ਨੱਬੇ ਪਰਸੈਂਟ ਕਹਿੰਦਾ, ਮੇਰਾ ਸੌ ਪਰਸੈਂਟ ਕੰਮ ਹੈ ਸੈੱਟ।
ਅੱਛਾ ਜੀ।
ਮਹਾਰਾਜ ਦੀ ਕਿਰਪਾ ਬਹੁਤ ਹੈ ਜੀ।
ਬਿਲਕੁਲ ਸਹੀ ਹੈ ਹੁਣ ਕੰਮ ਚੱਲ ਰਿਹਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਐਡਵੋਕੇਟ ਜਿਹੜੇ ਚੰਡੀਗੜ੍ਹ ਤੋਂ ਹਾਈ ਕੋਰਟ ਦੇ ਨੇ। ਇਹਨਾਂ ਨੇ ਆਪਣਾ ਇੱਕ ਸੈਪਰੇਟ ਕਾਰੋਬਾਰ ਖੋਲ੍ਹਿਆ ਸੀ, ਬਿਲਕੁਲ ਠੱਪ ਹੋ ਗਿਆ ਜੀ ਔਰ ਬਿਲਕੁਲ ਇੱਥੇ ਸਾਬਰ ਪੀਰ ਦਰਬਾਰ ਤੇ ਅਹੀਆਪੁਰ ਆ ਕੇ ਇਹਨਾਂ ਨੇ ਕਿਰਪਾ ਹੋਈ ਹੈ ਇਹਨਾਂ ਤੇ ਔਰ ਕੰਮ ਬਿਲਕੁਲ ਚੱਲ ਪਿਆ। ਔਰ ਤੁਸੀਂ ਸਾਡੇ ਨਾਲ ਬਣੇ ਰਹੋ ਪੀ ਐਸ ਟੀ ਨਿਊਜ਼ ਲਈ। ਚਰਨਜੀਤ ਸੋਨੂ ਟਾਂਡਾ ਦੀ ਰਿਪੋਰਟ।
Sabir Pak ਦਰਬਾਰ, ਕਸਬਾ ਅਹੀਆਪੁਰ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੌਜੂਦ ਹਾਂ ਜੀ ਆਪਾਂ, ਜਿੱਥੇ ਕਿ ਹਰ ਇੱਕ ਦਿਨ ਜਿਹੜਾ ਹੈਗਾ ਵੀ ਇੱਥੇ ਜਿਹੜਾ ਸ਼ਰਧਾਲੂ ਆਉਂਦਾ, ਉਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਸਾਡੇ ਨਾਲ ਆਦਮਪੁਰ ਤੋਂ ਜਿਹੜੇ ਸਰਦਾਰ ਸਾਹਿਬ ਆਏ ਨੇ, ਆਪਾਂ ਗੱਲਬਾਤ ਕਰਾਂਗੇ ਵੀ ਕਿੰਨੇ ਚਿਰ ਤੋਂ ਆਉਂਦੇ ਜਾਂ ਕੀ ਪ੍ਰੋਬਲਮ ਸੀਗੀ।
ਹਾਂਜੀ ਮਹਾਰਾਜ ਜੀ।
ਹਾਂਜੀ, ਕੀ ਨਾਮ ਜੀ ਤੁਹਾਡਾ?
ਸੁਖਚੈਨ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਆ?
ਪਿੰਡ ਚੋਮੋ ਜੀ, ਨੇੜੇ ਆਦਮਪੁਰ।
ਆਦਮਪੁਰ।
ਹਾਂਜੀ।
ਕੀ ਪ੍ਰੋਬਲਮ ਸੀਗੀ ਜੀ ਤੁਸੀਂ ਆਏ ਆ?
ਪ੍ਰੋਬਲਮ ਮਤਲਬ ਘਰੇਲੂ ਹੀ ਘਰ ਦੇ ਸੀ, ਕਾਰੋਬਾਰ ਦਾ, ਹਰ ਚੀਜ਼ ਦਾ ਨੁਕਸ।
ਅੱਛਾ ਜੀ।
ਨੱਠ ਭੱਜ ਬਥੇਰੀ, ਲੇਕਿਨ ਨਹੀਂ ਸਿਰੇ ਚੜ੍ਹਦਾ ਸੀ।
ਅੱਛਾ ਜੀ।
ਇੱਥੇ ਫਿਰ ਕਿਸੇ ਨੇ ਦੱਸ ਪਾਈ, ਕਿਸੇ ਸੰਗਤ ਦੇ ਵਿੱਚੋਂ ਹੀ ਬੰਦੇ ਨੇ, ਕਹਿੰਦਾ ਵੀ ਇੱਥੇ ਜਾ ਕੇ ਦੇਖੋ।
ਅੱਛਾ ਜੀ। ਅੱਛਾ ਜੀ। ਹਾਂਜੀ।
ਫਿਰ ਉਹਨਾਂ ਨੂੰ ਪੁੱਛਿਆ ਔਰ ਖੁਦ ਫਿਰ ਉਹ ਇੱਥੋਂ ਟਾਂਡੇ ਤੋਂ ਮੇਰੇ ਨਾਲ ਆਏ।
ਹੂੰ। ਅੱਛਾ ਜੀ।
ਵੀਰਵਾਰ ਆਏ ਆ, ਜੇਠੇ ਵੀਰਵਾਰ।
ਜੇਠੇ ਵੀਰਵਾਰ।
ਹਾਂਜੀ।
ਹੂੰ।
ਆ ਕੇ ਮਹਾਰਾਜ ਨੇ ਨਮਸਕਾਰ ਕੀਤੀ, ਜੋ ਵੀ ਜਿੱਦਾਂ ਸੀਗਾ ਗੱਲਬਾਤ ਪੁੱਛੀ ਮਹਾਰਾਜ ਨੂੰ। ਮੈਂ ਕਿਹਾ ਵੀ ਆਹ ਦੇਖੋ ਜੀ ਘਰ, ਵੀ ਆਹ ਨਾਂ ਹੈ ਮੇਰਾ।
ਹੂੰ।
ਉਹਨੇ ਪੈਂਦੀ ਸੱਚੇ ਕਹਿੰਦੇ ਵੀ ਪਹਿਲਾਂ ਇਹ ਦੱਸੋ ਘਰ ਦੇ ਵਿੱਚ ਅੰਮ੍ਰਿਤ ਕਿਹਨੇ ਛਕਿਆ ਸੀ?
ਅੱਛਾ ਜੀ।
ਮੈਂ ਕਿਹਾ ਮਹਾਰਾਜ ਉਹ ਤਾਂ ਮੈਂ ਹੀ। ਕਹਿੰਦੇ ਭੰ- ਛੱਡਿਆ ਕਿਉਂ? ਮੈਂ ਕਿਹਾ ਜੀ ਗਲਤੀ ਆ।
ਹੂੰ।
ਕਹਿੰਦੇ ਦੁਬਾਰਾ ਅੰਮ੍ਰਿਤ ਛਕ ਲਓ, ਆਪੇ ਮਹਾਰਾਜ ਬਾਂਹ ਫੜੂਗਾ।
ਹੂੰ। ਅੱਛਾ ਜੀ।
ਉਸ ਤੋਂ ਬਾਅਦ ਹੁਣ ਦੂਸਰੀ ਵਾਰੀ ਫਿਰ ਮੈਨੂੰ ਕਹਿੰਦੇ ਲੱਤ ਦੀ ਦਰਦ ਤੇਰੇ ਹੋ ਰਹੀ ਆ? ਮੈਂ ਕਿਹਾ ਹਾਂਜੀ। ਅੱਜ ਤੋਂ ਬਾਅਦ ਕਹਿੰਦੇ ਨਹੀਂ। ਉਹ ਜਦ ਕਿ ਖੱਬੀ ਲੱਤ 'ਚ ਮੈਂ ਬਹੁਤ ਪਰੇਸ਼ਾਨ ਸੀਗਾ, ਐਨ ਨੂੰ ਫਿੱਟ ਬੜਾ ਸੋਹਣਾ।
ਅੱਛਾ ਜੀ।
ਹੁਣ ਦੂਸਰੀ ਵਾਰੀ ਅੱਜ ਆਇਆ।
ਅੱਛਾ ਜੀ।
ਮੈਂ ਤਾਂ ਇਹ ਵੀ ਜਿਹੜਾ ਸੱਚੇ ਮਨ ਦੇ ਨਾਲ ਆ ਤੇ ਸਭ ਕੁਛ ਇੱਥੋਂ ਹਾਜ਼ਰ ਹੁੰਦਾ।
ਹੁਣ ਤੁਹਾਡਾ ਕਾਰੋਬਾਰ ਵੀ ਚੱਲਿਆ ਤੇ ਜਿਹੜਾ ਅਹ, ਲੱਤ ਕਿਹੜੀ ਦਰਦ ਕਰਦੀ ਸੀ ਜੀ?
ਆਹ ਖੱਬੀ ਲੱਤ।
ਖੱਬੀ ਲੱਤ।
ਹਾਂਜੀ।
ਫਰਕ ਆ ਹੁਣ?
ਬਿਲਕੁਲ, ਉਦੋਂ ਦਾ ਕੋਈ ਦਰਦ ਨਹੀਂ, ਕੋਈ ਕੁਛ ਨਹੀਂ।
ਅੱਛਾ ਜੀ।
ਹਾਂਜੀ।
ਜਲ ਵਗੈਰਾ ਦਿੱਤਾ ਨਾਲ?
ਜਲ ਦਿੱਤਾ, ਜਲ ਪੀਣ ਨੂੰ ਦਿੱਤਾ, ਇਸ਼ਨਾਨ ਕਰਨ ਨੂੰ ਦਿੱਤਾ।
ਅੱਛਾ ਜੀ।
ਬਾਕੀ ਮੀਟ ਸ਼ਰਾਬ ਮੈਂ ਕਿਹਾ ਜੀ ਉਹ ਤਾਂ ਬਿਲਕੁਲ ਨਹੀਂ, ਅਸੀਂ ਇਸਤੇਮਾਲ ਨਹੀਂ ਕਰਦੇ।
ਅੱਛਾ ਜੀ।
ਹਾਂਜੀ।
ਹੁਣ ਦੁਬਾਰਾ ਅੰਮ੍ਰਿਤ ਛਕ ਰਹੇ ਹੋ?
ਹਾਂਜੀ ਬਿਲਕੁਲ, ਇੱਕ ਹਫ਼ਤੇ ਦਾ ਟਾਈਮ ਲਿਆ ਮਹਾਰਾਜ ਤੋਂ, ਦੁਬਾਰਾ ਉਸੇ ਰੂਪ 'ਚ ਫਿਰ।
ਅੱਛਾ ਜੀ। ਵਾਹਿਗੁਰੂ ਜੀ।
ਹਾਂਜੀ।
ਠੀਕ ਹੈ ਜੀ। ਜੈ ਸਬਰ ਪੀਰ।
ਧੰਨ ਮਹਾਰਾਜ, ਜੈ ਸਬਰ ਪੀਰ।